ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਨਵੀਂ ਨਵੀਂ ਵੈਰਾਈਟੀ ਨੂੰ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ 27th ਅਪ੍ਰੈਲ ਨੂੰ 11 ਵਜੇ ਅਸੀਂ ਮਾਰਨਿੰਗ ਦੇ ਵਿੱਚ ਕੱਢਾਂਗੇ ਇੱਕ ਬਹੁਤ ਹੀ ਪਿਆਰਾ ਜਿਹਾ ਗਿਫਟ ਆਪਣੇ ਲਾਈਵ ਦੇ ਉੱਪਰ, ਉਹਨਾਂ ਸਰੋਤਿਆਂ ਵਾਸਤੇ ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤੀ ਹੈ ਸਾਰੇ ਮੰਥ ਦੇ ਵਿੱਚ ਤੇ ਸਾਡੀ ਵੀਡੀਓਜ਼ ਤੇ ਕਮੈਂਟ ਕੀਤੇ ਨੇ। ਚਲੋ ਕਰਦੇ ਹਾਂ ਸਟਾਰਟ ਅੱਜ ਦੀ ਕਲੈਕਸ਼ਨ। ਬਹੁਤ ਪਿਆਰੀ ਜੀ ਕਲੈਕਸ਼ਨ ਹੋਏਗੀ ਅੱਜ ਦੀ। ਬੁਟੀਕ ਸਟਾਈਲ ਸੂਟ ਜਿਹੜੇ ਤੁਸੀਂ ਰੈਡੀ ਕਰਵਾਉਣੇ ਆ, ਉਹਨਾਂ ਵਾਸਤੇ plain fabric ਦੇ ਬਹੁਤ ਸੋਹਣੇ ਸੋਹਣੇ ਕਲਰ ਆ ਗਏ ਨੇ। ਜਿਸ ਤਰ੍ਹਾਂ ਗ੍ਰੇ ਕਲਰ ਆ ਗਿਆ ਆ, ਬਲੂਇਸ਼ ਸ਼ੇਡ ਆ ਗਈ ਆ, ਰੈੱਡ ਕਲਰ ਆ ਗਿਆ ਆ, ਵਾਈਟ ਕਲਰ ਆ ਗਏ। ਕਲਰ ਜਿਹੜੇ ਆ ਇਸ ਦੇ ਵਿੱਚ ਤੁਹਾਨੂੰ ਲਾਈਟ ਡਾਰਕ ਸਾਰੇ ਹੀ ਮਿਲ ਜਾਣਗੇ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਐਜ਼ it is ਵੀ ਤੁਸੀਂ 5 ਮੀਟਰ ਦਾ ਸੂਟ ਲੈ ਸਕਦੇ ਹੋ ਜਾਂ ਸਾਡੇ ਤੋਂ ਕੋਈ ਵੀ ਬੁਟੀਕ ਦਾ ਜਿਹੜਾ ਆ ਮਸ਼ੀਨ ਵਰਕ, ਥ੍ਰੈਡ ਵਰਕ ਜਿਹੜਾ ਉਹ ਇਸ ਤੇ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਜਿਸ ਤਰ੍ਹਾਂ ਇਹ ਵਾਲਾ ਮਜੰਟਾ ਰਾਣੀ ਸ਼ੇਡ ਹੋ ਗਿਆ, ਠੀਕ ਹੈ। ਲਾਈਟ ਡਾਰਕ ਸਾਰੇ ਹੀ ਕਲਰ ਆ ਜਾਣਗੇ। ਬੁਕਿੰਗ ਦਾ ਨੰਬਰ 7814352822 ਹੋਏਗਾ, ਠੀਕ ਹੈ ਜੀ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰਨੀ ਆ ਵਿਦ ਰੇਟ, ਠੀਕ ਹੈ। ਅੱਜ ਦੇ ਸੂਟਸ ਦਾ ਰੇਟ ਹੋਏਗਾ 500, ਠੀਕ ਹੈ ਜੀ। 500 ਰੁਪਏ ਦਾ ਤੁਹਾਨੂੰ plain fabric ਮਿਲੇਗਾ, 5 ਮੀਟਰ ਦਾ ਸੂਟ ਮਿਲੇਗਾ ਤੇ ਸ਼ਿਪਿੰਗ ਚਾਰਜ ਜਿਹੜੇ ਇੱਕ ਸੂਟ ਤੇ ਤੁਹਾਨੂੰ ਲੱਗਣਗੇ। ਅਗਰ ਤੁਸੀਂ ਦੋ ਸੂਟ ਲੈਂਦੇ ਹੋ, ਦੋ ਤੋਂ ਵੱਧ ਲੈਂਦੇ ਹੋ, ਜਿੰਨੇ ਮਰਜ਼ੀ, ਫਿਰ ਤੁਹਾਨੂੰ ਕੋਈ ਵੀ ਸ਼ਿਪਿੰਗ ਦਾ ਚਾਰਜ ਐਕਸਟਰਾ ਤੋਂ ਪੇ ਨਹੀਂ ਕਰਨਾ ਪਏਗਾ। ਤੁਸੀਂ ਐਜ਼ it is ਵੀ ਜਿਹੜੇ ਉਹ ਪਲੇਨ ਸੂਟ ਲੈ ਸਕਦੇ ਹੋ ਤੇ ਜਾਂ ਤੁਸੀਂ ਜਿਹੜਾ ਇਹਨਾਂ ਤੇ ਐਮਬ੍ਰੋਇਡਰੀ ਦਾ ਵਰਕ ਕਰਾ ਕੇ ਵੀ ਸਾਡੇ ਤੋਂ ਜਿਹੜਾ ਉਹ ਸੂਟ ਲੈ ਸਕਦੇ ਹੋ, ਠੀਕ ਹੈ ਜੀ। ਕਲਰ ਤੁਸੀਂ ਚੈੱਕ ਕਰਦੇ ਜਾਓ। ਇਹ ਵਾਲਾ ਲਾਈਟ ਘੀਆ ਜਿਹੀ ਸ਼ੇਡ ਆ, ਠੀਕ ਹੈ ਜੀ। ਲਾਈਟ ਡਾਰਕ ਸਾਰੇ ਹੀ ਸ਼ੇਡਸ ਆਉਣਗੇ। ਇਹ ਵਾਲੇ ਸੂਟਸ ਆ, ਇਹਨਾਂ ਦਾ ਫੈਬਰਿਕ ਜਿਹੜਾ ਉਹ ਜਾਮ ਕਾਟਨ ਹੋਏਗਾ, ਇੱਕਦਮ ਪਿਓਰ ਜਾਮ ਕਾਟਨ ਦੇ ਸੂਟ ਹੋਣਗੇ। ਬਹੁਤ ਹੀ ਪਿਆਰੀ ਜਿਹੀ ਰੇਂਜ ਆ। 500 ਰੁਪਏ ਦਾ ਮਾਤਰ ਤੁਹਾਨੂੰ ਸੂਟ ਮਿਲਦਾ ਪਿਆ ਆ ਤੇ ਤੁਸੀਂ ਇਹਨਾਂ ਤੇ ਕੋਈ ਵੀ ਥ੍ਰੈਡ ਵਰਕ ਕਰਾ ਸਕਦੇ, ਕੋਈ ਮਸ਼ੀਨ ਵਰਕ ਕਰਾ ਸਕਦੇ ਹੋ। ਬੁਟੀਕ ਸਟਾਈਲ 'ਚ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ। ਤੁਸੀਂ 5 ਮੀਟਰ ਦਾ ਇਵੇਂ ਜਿਹੜਾ ਹੈ ਉਹ ਸੂਟ ਲੈ ਸਕਦੇ ਹੋ ਤੇ ਜਾਂ ਸਾਡੇ ਤੋਂ ਕੋਈ ਵੀ ਕੰਮ ਕਰਵਾ ਕੇ ਵੀ ਲੈ ਸਕਦੇ ਹੋ। ਦੁਪੱਟੇ ਵੀ ਸਾਡੇ ਤੋਂ ਜਿਹੜੇ ਉਹ ਤੁਸੀਂ ਨਾਲ ਬਣਵਾ ਸਕਦੇ ਹੋ, ਠੀਕ ਹੈ। ਯੈਲੋ ਸ਼ੇਡ ਹੋ ਗਈ ਆ, ਪਰਪਲ ਡਾਰਕ ਸ਼ੇਡ ਹੋ ਗਈ, ਵਾਇਲਟ ਸ਼ੇਡ ਹੋ ਗਈ ਆ, ਬਲੈਕ ਹੋ ਗਈ, ਬਲੂ ਹੋ ਗਈ, ਵਾਈਟ ਕਲਰ ਹੋ ਗਿਆ। ਸਾਰੇ ਹੀ ਕਲਰਸ ਜਿਹੜੇ ਨੇ ਤਕਰੀਬਨ ਇਸ ਵੀਡੀਓ ਦੇ ਵਿੱਚ ਤੁਹਾਨੂੰ ਮਿਲਣਗੇ ਤੇ ਤੁਸੀਂ ਇਹਨਾਂ ਨੂੰ ਜਿਹੜਾ ਆ ਐਜ਼ it is ਜਿਹੜਾ ਆ ਉਹ 500 ਦਾ ਸੂਟ ਲੈ ਸਕਦੇ ਹੋ। ਸ਼ਿਪਿੰਗ ਚਾਰਜਿਸ ਇੱਕ ਸੂਟ ਤੇ ਤੁਹਾਨੂੰ ਲੱਗਣਗੇ ਤੇ ਇੱਕ ਤੋਂ ਵੱਧ ਅਗਰ ਤੁਸੀਂ ਸੂਟ ਲੈਂਦੇ ਹੋ ਤੇ ਤੁਹਾਨੂੰ ਕੋਈ ਵੀ ਐਕਸਟਰਾ ਤੋਂ ਸ਼ਿਪਿੰਗ ਪੇ ਨਹੀਂ ਕਰਨੀ ਪਏਗੀ, ਠੀਕ ਹੈ। ਹਾਂ, ਕਲਰ ਤੁਸੀਂ ਚੈੱਕ ਕਰਦੇ ਜਾਓ, ਬਹੁਤ ਹੀ ਪਿਆਰੇ ਪਿਆਰੇ ਕਲਰਸ ਹੋਣਗੇ, ਠੀਕ ਹੈ। ਅਗਲਾ ਆ ਗਿਆ ਆ, ਡਾਰਕ ਪੀਚ ਸ਼ੇਡ ਆਏਗੀ, ਡਾਰਕ ਪੀਚ ਸ਼ੇਡ ਆਏਗੀ। ਬਹੁਤ ਟ੍ਰੈਂਡ ਦੇ ਵਿੱਚ ਇਹ ਕਲਰ ਚੱਲਦਾ ਪਿਆ ਆ। ਪੀਚ ਸ਼ੇਡ ਹੋ ਗਈ, ਲਾਈਟ ਪਿੰਕ ਸ਼ੇਡ ਹੋ ਗਈ ਆ, ਪਰਪਲ ਸ਼ੇਡ ਹੋ ਗਈਆਂ, ਕਾਫੀ Trending ਦੇ ਵਿੱਚ। ਤੁਸੀਂ ਸਾਡੀ ਬੁਟੀਕ ਦੇ ਸੂਟਸ ਵੀ ਦੇਖੇ ਨੇ, ਉਹਨਾਂ ਦੇ ਵਿੱਚ ਵੀ ਇਵੇਂ ਦੇ ਕਲਰ ਕਾਫੀ ਜਿਹੜੇ ਉਹ ਤੁਹਾਨੂੰ ਨਜ਼ਰ ਆਉਣਗੇ। ਅਗਲਾ ਆਏਗਾ ਪਰਪਲ ਸ਼ੇਡ, ਬਹੁਤ ਸੋਹਣਾ ਕਲਰ ਆ ਤੇ ਇੱਕਦਮ ਜਿਹੜੇ ਆ ਇਹ ਯੂਨੀਕ ਜਿਹੇ ਕਲਰ ਹੁੰਦੇ ਨੇ, ਬਹੁਤ ਹੀ ਪਿਆਰੇ ਲੱਗਦੇ ਨੇ। ਇਹਨਾਂ ਤੇ ਐਮਬ੍ਰੋਇਡਰੀ ਦਾ ਵਰਕ ਅਗਰ ਤੁਸੀਂ ਡਾਰਕ ਕਲਰ ਦਾ ਕਰਾਉਂਦੇ ਹੋ ਤੇ ਬਹੁਤ ਸੋਹਣੇ ਲੱਗਦੇ ਆ। ਤੇ ਸਾਡੀਆਂ ਸ਼ਾਰਟ ਵੀਡੀਓਜ਼ ਦੇ ਵਿੱਚ ਜਿਹੜੇ ਆ ਤੁਹਾਨੂੰ ਕਾਫੀ ਜਿਹੜੇ ਬੁਟੀਕ ਸੂਟਸ ਦੇ ਡਿਜ਼ਾਈਨ ਮਿਲ ਜਾਣਗੇ। ਤੁਸੀਂ ਐਜ਼ it is ਵੀ ਉਹਨਾਂ ਨੂੰ ਵੀ ਸਾਡੇ ਤੋਂ ਬਣਵਾ ਸਕਦੇ ਹੋ, ਠੀਕ ਹੈ। ਅਗਲਾ ਆਏਗਾ ਗ੍ਰੀਨ ਸ਼ੇਡ ਦੇ ਵਿੱਚ।
ਤੇ ਨਾਲ ਆਏਗਾ ਪਿੰਕ ਕਲਰ, ਠੀਕ ਹੈ। ਬਹੁਤ ਹੀ ਸੋਹਣੀ ਜੀ ਸ਼ੇਡਸ ਨੇ, ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਤੁਹਾਡੀਆਂ ਜਿਹੜੀਆਂ ਇੱਥੇ ਅਵੇਲੇਬਲ ਨੇ। ਇੱਕ ਵੀਡੀਓ ਦੇ ਵਿੱਚ ਹੀ ਤੁਹਾਨੂੰ ਜਿਹੜੀਆਂ ਵਾ ਉਹ ਕਾਫੀ ਸ਼ੇਡਸ ਮਿਲ ਜਾਣਗੀਆਂ, ਕਾਫੀ ਵੈਰਾਈਟੀ ਮਿਲ ਜੇਗੀ। ਤੁਸੀਂ ਕੋਈ ਵੀ ਜਿਹੜਾ ਆਪਣਾ ਸੂਟ ਰੈਡੀ ਕਰਵਾ ਸਕਦੇ ਹੋ। ਅਗਲਾ ਆ ਗਿਆ ਆ ਸੀ ਗ੍ਰੀਨ ਕਲਰ, ਠੀਕ ਹੈ। ਬਹੁਤ ਸੋਹਣਾ ਕਲਰ ਆ, ਸੀ ਗ੍ਰੀਨ ਸ਼ੇਡ ਆਏਗੀ। ਜਾਮ ਕਾਟਨ ਸੂਟ ਹੋਏਗਾ, ਪਿਓਰ 100% ਕਾਟਨ ਦਾ ਤੁਹਾਨੂੰ ਸਟੱਫ ਮਿਲੇਗਾ ਤੇ ਇਹਨਾਂ ਦੇ ਕਲਰ ਵਗੈਰਾ ਦੀ ਜਿਹੜੀ ਆ ਉਹ ਕੋਈ ਵੀ ਤੁਹਾਨੂੰ ਪ੍ਰੋਬਲਮ ਨਹੀਂ ਆਏਗੀ। ਅਗਲਾ ਆਏਗਾ ਔਰੇਂਜ ਕਲਰ, ਠੀਕ ਹੈ ਜੀ। ਔਰੇਂਜ ਕਲਰ ਆਏਗਾ, ਬਹੁਤ ਹੀ ਪਿਆਰਾ ਜਿਹਾ ਕਲਰ ਆ ਤੇ ਇਸ ਨੂੰ ਤੁਸੀਂ ਜਿਹੜਾ ਆ ਉਹ ਮੈਚ ਕਰਕੇ ਵੀ ਜਿਹੜੇ ਇਹਨਾਂ ਨੂੰ ਦੁਪੱਟੇ ਲੈ ਸਕਦੇ ਹੋ, ਟਾਈ ਐਂਡ ਡਾਈ ਦੁਪੱਟੇ ਬਣਾ ਸਕਦੇ ਹੋ ਆਪਣੀ ਐਮਬਰਾਇਡਰੀ ਦੇ ਅਕੋਰਡਿੰਗ। ਅਗਲਾ ਆ ਗਿਆ ਇਹਦੇ ਵਿੱਚ ਜੀ ਸੀ ਗ੍ਰੀਨ ਕਲਰ, ਠੀਕ ਹੈ। ਸੀ ਗ੍ਰੀਨ ਕਲਰ ਆ ਗਿਆ, ਸੀ ਗ੍ਰੀਨ ਕਲਰ ਆ ਗਿਆ। ਇਹ ਵਾਲਾ ਮੋਰ ਪੰਖੀਆ ਕਲਰ ਹੋਏਗਾ, ਠੀਕ ਹੈ। ਇਹ ਵਾਲਾ ਹੋਏਗਾ ਮੋਰ ਪੰਖੀਆ ਕਲਰ, ਸੀ ਗ੍ਰੀਨ ਕਲਰ ਪਹਿਲੇ ਆਇਆ ਸੀਗਾ। ਨੈਕਸਟ ਆ ਗਿਆ ਆ ਥੋੜਾ ਵਾਇਲਟ ਸ਼ੇਡ ਟਾਈਪ ਕਲਰ ਆ ਗਿਆ ਜੀ, ਠੀਕ ਹੈ। ਬਹੁਤ ਹੀ ਸੋਹਣਾ ਜਿਹਾ ਕਲਰ ਹੈ ਇਹ ਵੀ ਤੇ ਇਹ ਤੁਸੀਂ ਇੱਕ ਸੂਟ ਵੀ ਲੈ ਸਕਦੇ ਹੋ ਸੇਮ ਕਲਰ ਦੇ ਵਿੱਚ, ਇੱਕ ਤੋਂ ਵੱਧ ਵੀ, ਜਿਸ ਤਰ੍ਹਾਂ ਕਿ ਭੈਣਾਂ ਭੈਣਾਂ ਖੁਦ ਜਿਹੜੇ ਇੱਕੋ ਜਿਹੇ ਸੂਟ ਜਿਹੜੇ ਰੈਡੀ ਕਰਵਾਉਣਾ ਚਾਹੁੰਦੀਆਂ ਨੇ, ਇੱਕ ਤੋਂ ਵੱਧ ਵੀ ਤੁਸੀਂ ਸੂਟ ਜਿਹੜੇ ਉਹ ਰੈਡੀ ਕਰਵਾ ਸਕਦੇ ਹੋ, ਲੈ ਸਕਦੇ ਹੋ ਸਾਡੇ। ਕਰੀਮ ਸ਼ੇਡ ਆ ਗਈਆਂ, ਵਾਈਟ ਸ਼ੇਡ ਆ ਗਈਆਂ, ਰੈੱਡ ਕਲਰ ਆ ਗਿਆ, ਮਹਿਰੂਨ ਕਲਰ ਆ ਗਿਆ। ਕਲਰ ਬਹੁਤ ਆ। ਇੱਕ ਵੀਡੀਓ ਦੇ ਵਿੱਚ ਇਸ ਤਰ੍ਹਾਂ ਮਤਲਬ ਅਸੀਂ ਤੁਹਾਨੂੰ ਜਲਦੀ ਜਲਦੀ ਦਿਖਾ ਰਹੇ ਹਾਂ ਕਿ ਤਾਂ ਜੋ ਤੁਹਾਡੀ ਜਿਹੜੀ ਉਹ ਚੋਇਸ ਹੋ ਜਾਏ, ਤੁਸੀਂ ਕਲਰ ਦੇਖਦੇ ਜਾਓ। ਦੇਖੋ, ਅਗਲਾ ਆ ਗਿਆ ਮਹਿਰੂਨ ਕਲਰ, ਬਹੁਤ ਹੀ ਪਿਆਰਾ ਜਿਹਾ ਕਲਰ ਆ ਤੇ ਇੱਕ ਵਾਰ ਤੁਸੀਂ ਸਾਰੇ ਹੀ ਕਲਰਸ ਨੂੰ ਫੇਰ ਦੇਖਦੇ ਜਾਓ ਤੇ ਜਿਹੜਾ ਵੀ ਕਲਰ ਸੂਟ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਸਾਡੇ ਨੰਬਰ ਤੇ ਪਿਕ ਸੈਂਡ ਕਰਨੀ ਆ ਵਿਦ ਰੇਟ। 500 ਦਾ ਇੱਕ ਸੂਟ ਹੋਏਗਾ, 50 ਰੁਪੀਸ ਜਿਹੜੇ ਉਹ ਤੁਹਾਨੂੰ ਐਕਸਟਰਾ ਤੋਂ ਸ਼ਿਪਿੰਗ ਦੇ ਚਾਰਜਿਸ ਲੱਗਣਗੇ। ਅਗਰ ਤੁਸੀਂ ਦੋ ਸੂਟ ਬਣਵਾਉਂਦੇ ਹੋ ਤੇ ਫਿਰ ਤੁਹਾਨੂੰ ਜਿਹੜੇ ਆ ਕੋਈ ਸ਼ਿਪਿੰਗ ਦਾ ਚਾਰਜ ਨਹੀਂ ਲੱਗੇਗਾ, ਫਿਰ 1000 ਦੇ ਵਿੱਚ ਹੀ ਤੁਹਾਨੂੰ ਜਿਹੜੇ ਉਹ ਦੋ ਸੂਟ ਪ੍ਰੋਵਾਈਡ ਹੋ ਜਾਣਗੇ। ਤੇ ਕਲਰ ਤੁਹਾਡੀ ਚੋਇਸ ਆ ਤੇ ਤੁਸੀਂ ਇੱਕ ਤੋਂ ਵੱਧ ਵੀ ਜਿਹੜਾ ਉਹ ਸੂਟ ਲੈ ਸਕਦੇ ਜੇ, ਇਹ ਤੁਹਾਡੀ ਹੀ ਚੋਇਸ ਆ। ਸੇਮ ਕਲਰ ਦਾ ਵੀ ਤੁਸੀਂ ਜਿਹੜਾ ਆ ਉਹ ਜਿੰਨੇ ਮਰਜ਼ੀ ਸੂਟ ਲਓ, ਪੂਰੇ ਜਿਹੜੇ ਉਹ ਥਾਨ ਨੇ ਤੇ ਤੁਸੀਂ ਕਲਰ ਚੈੱਕ ਕਰਦੇ ਜਾਓ ਫਿਰ। ਤੇ ਬੁਕਿੰਗ ਦਾ ਨੰਬਰ 7814352822 ਹੋਏਗਾ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਹੋ, ਪੇਮੈਂਟ ਕਰਕੇ ਤੁਸੀਂ ਆਰਡਰ ਕਨਫਰਮ ਕਰਨਾ ਹੈ ਤੇ ਆਪਣਾ ਐਡਰੈਸ ਸੈਂਡ ਕਰ ਦੇਣਾ ਹੈ। ਵਿਦਇਨ 3 ਔਰ 4 ਡੇਜ਼ ਤੁਹਾਡਾ ਸੂਟ ਜਿਹੜਾ ਉਹ ਤੁਹਾਨੂੰ ਮਿਲ ਜਾਏਗਾ। ਇੰਡੀਆ ਦੇ ਵਿੱਚ ਜਿਹੜਾ ਆ ਕਿਤੇ ਵੀ ਤੁਸੀਂ ਜਿਹੜਾ ਸੂਟ ਮੰਗਵਾਉਂਦੇ ਹੋ ਤੇ ਫੋਰਥ ਡੇ ਜਿਹੜਾ ਤੁਹਾਨੂੰ ਸੂਟ ਮਿਲ ਜਾਏਗਾ, ਠੀਕ ਹੈ ਜੀ। ਕਲਰ ਬਹੁਤ ਸੋਹਣੇ ਆ, ਪਿਓਰ ਕਾਟਨ ਦਾ ਸਟੱਫ ਹੋਏਗਾ, ਕੋਈ ਵੀ ਸਿੰਥੈਟਿਕ ਪਨ ਨਹੀਂ ਹੋਏਗਾ ਤੇ ਇਹ ਜਿਹੜੇ ਆ ਤੁਹਾਨੂੰ ਆਪਣੀ ਚੋਇਸ ਦੇ ਅਕੋਰਡਿੰਗ ਤੁਸੀਂ ਬੁਟੀਕ ਸੂਟ ਵੀ ਬਣਵਾ ਸਕਦੇ ਹੋ, ਐਜ਼ it is plain ਵੀ ਲੈ ਸਕਦੇ ਹੋ ਤੇ ਕਲਰ ਤੁਸੀਂ ਚੈੱਕ ਕਰਦੇ ਜਾਣਾ ਆ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ 27th ਅਪ੍ਰੈਲ ਨੂੰ ਸਾਡੇ ਲਾਈਵ ਤੇ 11:15 ਵਜੇ ਜਿਹੜੀ ਆ ਉਹ ਇੱਕ ਗਿਫਟ ਅਨਾਉਂਸ ਕਰਾਂਗੇ। ਉਹ ਵਾਲੇ ਵੀਵਰਸ ਜਿਹੜੇ ਨੇ ਜਿਨ੍ਹਾਂ ਨੇ ਸਾਨੂੰ ਸਪੋਰਟ ਕੀਤੀ ਆ ਅਪ੍ਰੈਲ ਦੇ ਮੰਥ ਦੇ ਵਿੱਚ, ਬਹੁਤ ਹੀ ਸਾਨੂੰ ਸਪੋਰਟ ਕੀਤੀ ਆ, ਸਾਡੀਆਂ ਲੌਂਗ ਵੀਡੀਓਜ਼ ਤੇ ਜਿਨ੍ਹਾਂ ਨੇ ਕੰਟੀਨਿਊ ਕਮੈਂਟ ਕੀਤੇ ਨੇ, ਸਾਡੀਆਂ ਵੀਡੀਓਜ਼ ਨੂੰ ਸ਼ੇਅਰ ਕੀਤਾ ਆ, ਪਲੱਸ ਸਾਡੀ ਲਾਈਵ ਦੇ ਵਿੱਚ ਆਉਂਦੇ ਰਹੇ ਨੇ, ਉਹਨਾਂ ਨੂੰ ਮਿਲੇਗਾ ਇੱਕ ਬਹੁਤ ਹੀ ਸੋਹਣਾ ਜਿਹਾ ਗਿਫਟ। ਤੁਸੀਂ ਹਰ ਰੋਜ਼ ਸਾਡੀ ਲਾਈਵ ਨੂੰ ਵੀ ਜੁਆਇਨ ਕਰਿਆ ਕਰੋ 11 ਵਜੇ ਮਾਰਨਿੰਗ ਦੇ ਟਾਈਮ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।